ਹਾਂਜੀ ਭਾਜੀ ਅੱਜ 에어ਪੋਰਟ ਤੇ ਪਹੁੰਚੇ ਹੋਏ ਕੀ ਮਸਲਾ ਹੈ ਘੱਟ ਜੀ ਸਾਹ ਰਾਜ ਅਸੀਂ ਸਾਡਾ ਛੋਟਾ ਬੇਟਾ ਬੇਕਰਮਜੀਤ ਸਿੰਘ ਦਾ ਪਿੰਡ ਮਦੂਸ਼ਾ ਗੇ ਜੋ ਆਪਣੀ ਰੋਜੀ ਰੋਟੀ ਵਾਸਤੇ ਵਿਦੇਸ਼ ਵਿੱਚ ਗਿਆ ਸੀਗਾ ਕੁਝ ਹੋਣੀ ਨੇ ਉਥੇ ਘੇਰ ਲਿਆ ਤੇ ਉਹਦੇ ਉਹਦੀ 40 ਦਿਨ ਹੋ ਗਏ ਡੈਥ ਹੋਈ ਨੂੰ 1 ਅਗਸਤ ਨੂੰ ਉਥੇ ਉਹਦੀ ਡੈਥ ਹੋਈ ਤੇ ਅੱਜ ਅਸੀਂ ਮੈਂ ਤੇ ਮੇਰੀ ਸਾਰੀ ਟੀਮ ਅੱਜ ਕੈਬਨਿਟ ਮੰਤਰੀ ਸਰਦਾਰ ਕਲਦੀਪ ਸਿੰਘ ਢਾਲੀਵਾਰ ਜੀ ਨੇ ਵੀ ਆਉਣਾ ਸੀਗਾ ਪਰ ਕੁਰਜੇਵਾਂ ਕਰਕੇ ਉਹ ਆ ਨਹੀਂ ਸਕੇ ਤੇ ਉਹਨਾਂ ਨੇ ਮੇਰੀ ਦਾਸ ਦੀ ਡਿਊਟੀ ਲਈ ਵੀ ਤੁਸੀਂ ਜਾਓ ਤੇ ਮੇਰੇ ਨਾਲ ਸਾਡੇ ਸੁਖਿੰਦਰ ਹੇਰ ਜੀ ਐਸ ਪੀ ਅਬਰਾਈ ਜੀ ਦੀ ਟੀਮ ਉਹ ਵੀ ਮੇਰੇ ਨਾਲ ਮੌਜੂਦ ਆ ਤੇ ਅੱਜ ਉਹਦੀ ਡੈੱਡ ਬੋਡੀ ਆ ਰਹੀ ਏਅਰਪੋਰਟ ਤੇ ਅਸੀਂ ਉਹ ਡੈੱਡ ਬੋਡੀ ਲੈਣ ਵਾਸਤੇ ਆਏ ਆ ਤੇ ਸਾਰੀ ਟੀਮ ਨਾਲ ਆ ਤੇ ਮੈਂ ਅਬਰਾਈ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਬੱਚੇ ਦੀ ਘਰ ਦੀ ਹਾਲਤ ਬਹੁਤ ਤਰਸਜੋ ਗਿਆ ਤੇ ਕਿਰਪਾ ਕਰਕੇ ਉਹਦੀ ਮਾਤਾ ਦੀ مالی ਸਹਾਇਤਾ ਕੀਤੀ ਜਾਵੇ ਉਹਦੀ ਪੈਨਸ਼ਨ ਲਈ ਜਾਵੇ ਕਿਉਂਕਿ ਚਲੋ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ ਬਾਕੀ ਅਸੀਂ ਆਪਣੇ ਵੱਲੋਂ ਪੂਰੇ ਨਗਰ ਵੱਲੋਂ ਜੋ ਪਿੰਡ ਦੀ ਗਵਾਈ ਕਰਦਾ ਸਾਡਾ ਛੋਟਾ ਵੀ ਜਗਰੂਪ ਜੀ ਵੱਲੋਂ ਪੂਰੇ ਨਗਰ ਵੱਲੋਂ ਅਸੀਂ ਆਪਣੇ ਐਸਪੀ ਅਬਰਾਈ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਹਰ ਟਾਈਮ ਪੰਜਾਬ ਦੀ ਓਕੀ ਘੜੀ ਦੇ ਵਿੱਚ ਸਾਡੇ ਨਾਲ ਖੇਡਉਂਦੇ ਨੇ ਅਬਰਾਇ ਜੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਦਿਲੋਂ ਸਲੂਟ ਆ ਇਹੋ ਜੀ ਸ਼ਕਸ਼ੀਤ ਨੂੰ ਹਣੀ ਮਾ ਜੀ ਅੱਜ ਅਸੀਂ ਇੱਥੇ 에ਰਪੋਰਟ ਤੇ ਸਰਦਾਰ ਐਸਪੀ ਸਿੰਘ ਅਰਾਏ ਜੀ ਦੀ ਅਗਵਾਈ ਹੇਠ ਆਏ ਆ ਮੇਰੇ ਨਾਲ ਸਰਦਾਰ ਸੁਖਵਿੰਦਰ ਸਿੰਘ ਹੀਰ ਨੇ ਜੋ ਪੰਜਾਬ ਪ੍ਰਧਾਨਨੀਆ ਟਰਸਟ ਦੇ ਅਸੀਂ ਨਾਲ ਖੇਤਰ ਨਾਲ ਸੰਬੰਧਿਤ ਮਧੂ ਸ਼ਾਂਗਾ ਪਿੰਡੋਂ ਉੱਥੋਂ ਦਾ ਨੌਜਵਾਨ ਸੀ 29 ਸਾਲਾ ਬਿਕਰਮਜੀਤ ਸਿੰਘ ਜੀ ਦੀ ਬੀਤੀ ਇੱਕ ਦਸਤ ਨੂੰ ਦਬਾਈ ਜੀ ਕੁਝ ਕਾਰਨਾ ਕਰਕੇ ਮੌਤ ਹੋ ਗਈ ਸੀ ਉਹਦੀ ਡੈੱਡ ਬੋਡੀ ਲੈਣ ਲਈ ਇੱਥੇ ਆਏ ਆ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਵੱਖ-ਵੱਖ ਇਲਾਕੇ ਦੀਆਂ ਸਖਸ਼ੀਤਾ ਰਾਈ ਵੀ ਤੇ ਉਹ ਪਤਾ ਲੱਗਾ ਸੀਗਾ ਕਿ ਉਹ ਕੰਪਨੀ ਜਿਹੜੀ ਉਹ ਇਨਕਾਰੀ ਆ ਉਹ ਤੇ ਜਨ ਤੋਂ ਡੈੱਡ ਬੋਡੀ ਤੋਂ ਉਹਨਾਂ ਨੇ ਮਨਾਂ ਕਰਤਾ ਜਿਸ ਤੋਂ ਬਾਅਦ ਅਬਰਾਏ ਸਾਹਿਬ ਨਾਲ ਜਦੋਂ ਸਾਡਾ ਸੰਪਰਕ ਹੋਇਆ ਉਹਨਾਂ ਨੇ ਉੱਥੇ ਭਾਰਤੀ ਐਂਬੈਸੀ ਜਿਹੜੀ ਆ ਉਹਦੇ ਨਾਲ ਸੰਪਰਕ ਕਰਕੇ ਉਸ ਕੰਪਨੀ ਦੀ ਜ਼ਿੰਮੇਵਾਰੀ ਫਿਕਸ ਕੀਤੀ ਕਿ ਤੁਸੀਂ ਇਹ ਡੈੱਡ ਬੋਡੀ ਜ਼ਰੂਰ ਭੇਜੋ ਆਪਣੇ ਤਾਂ ਫਿਰ ਉਹ ਕੰਪਨੀ ਨੇ ਸਾਰੀ ਕਾਗਜ਼ੀ ਕਾਰਵਾਈ ਕਰਨ ਅਪਰੰਤ ਕੰਪਨੀ ਨੇ ਦੇ ਸਹਿਯੋਗ ਨਾਲ ਤੇ ਭਾਰਤੀ ਦੂਤਾਵਾਸਤੇ ਸਹਿਯੋਗ ਨਾਲ ਟਰੱਸਟ ਨੇ ਇਹ ਡੈੱਡ ਬੋਡੀ ਅੱਜ ਇੱਥੇ ਭੇਜੀ ਆ ਤੇ ਅਸੀਂ ਪਰਿਵਾਰ ਨੂੰ ਮਤਲਬ ਹੈਂਡਓਵਰ ਕਰਨਾ ਹੈ ਇੱਥੇ ਇਹ ਕਿੰਨੀ ਬੋਡੀ ਆ ਕਿ ਕਿੰਨੇ ਕੁੱਲ ਕਿੰਨੀਆਂ ਡੈੱਡ ਬੋਡੀਆਂ ਇਡੀਆਂ ਬਦਵਿਦੇਸ਼ ਤੋਂ ਆ ਚੁੱਕੀਆਂ ਨੇ ਹੁਣ ਤੱਕ ਜਿਹੜਾ ਬਰਾਏ ਸਾਹਿਬ ਦੇ ਯਤਨਾਂ ਨਾਲ ਇਹ ਵਾਲੀ ਵਿੱਚ ਬੋਡੀ ਪਾ ਕੇ 371 ਮ੍ਰਿਤਕ ਦੇ ਆ ਜਿਹੜੀਆਂ ਭਾਰਤ ਪੰਚਾਇਆ ਜਾ ਚੁੱਕੀਆਂ ਤੇ ਆਉਣ ਵਾਲੇ ਦਿਨਾਂ ਵਿੱਚ ਉਥੇ ਪਤਾ ਲੱਗਾ ਭਾਜੀ ਨੇ ਦੱਸਿਆ ਸਾਨੂੰ ਕਿ 6 ਤੋਂ 7 ਵੱਖ-ਵੱਖ ਥਾਵਾਂ ਦੀਆਂ ਵਿਾਰਸ ਜਿਹੜੀਆਂ ਦੇ ਅਜੇ ਵਾਰਸਾਂ ਨੂੰ ਪਤਾ ਵੀ ਨਹੀਂ ਆ ਉਹ ਵੀ ਡੈੱਡ ਬੋਡੀਆਂ ਹੈਗੀਆਂ ਜਿਹੜੀਆਂ ਜਲਦੀ ਭਾਰਤ ਲਿਆਂਦੀਆਂ ਜਾਣਗੀਆਂ ਤੇ ਇੱਕ ਮਰਤਕ ਦੇ ਦਾ ਉੱਥੇ ਹੀ ਸਨਸਕਾਰ ਕਰ ਦਿੱਤਾ ਗਿਆ ਹੈ ਪਿੰਡ ਦੀ ਪੰਚਾਇਤ ਨੇ ਉੱਥੇ ਲਿਖ ਕੇ ਦੇ ਦਿੱਤਾ ਸੀ ਕਿ ਉਹਦੇ ਵਾਰਸ ਨਹੀਂ ਹੈਗੇ ਤੇ ਇੱਥੇ ਨਹੀਂ ਲਿਆਂਦਾ ਜਾ ਸਕਦਾ ਇਸ ਕਾਰਨ